ਨਵ।
ਹਾਂਜੀ।
ਮੈਂ ਤੈਨੂੰ ਕਿਹਾ ਸੀ ਨਾ, ਮੇਰਾ ਫੋਨ ਚਾਰਜ ਕਰ ਦੇਈਂ। ਕਿੰਨੀ ਜ਼ਰੂਰੀ ਮੀਟਿੰਗ ਸੀ ਮੇਰੀ, ਤੇਰੇ ਕਰਕੇ ਮਿਸ ਹੋ ਗਈ ਆ। ਪਤਾ ਨਹੀਂ ਕਿੱਥੇ ਧਿਆਨ ਰਹਿੰਦਾ ਤੇਰਾ। ਮੇਰਾ ਦਿਲ ਕਰਦਾ ਤੇਰੇ ਮੈਂ ਮੂੰਹ ਤੇ ਚਪੇੜ ਮਾਰਾਂ ਤੇਰੇ।
ਇਹ ਕੀ ਤਰੀਕਾ ਗੱਲ ਕਰਨ ਦਾ? ਤੂੰ ਚੰਗੀ ਤਰ੍ਹਾਂ ਨਹੀਂ ਉਹਨੂੰ ਬੁਲਾ ਸਕਦਾ?
ਇੱਕ ਮਿੰਟ ਮੇਰੀ ਗੱਲ ਸੁਣਿਓ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਜੇਕਰ ਮੇਰੀ ਕੋਈ ਗਲਤੀ ਹੁੰਦੀ ਆ ਨਾ, ਤੇ ਮੈਨੂੰ ਪਿਆਰ ਨਾਲ ਸਮਝਾ ਲਿਆ ਕਰੋ, ਪਰ ਇਦਾਂ ਘਰਦਿਆਂ ਦੇ ਸਾਹਮਣੇ ਮੈਨੂੰ ਗੁੱਸੇ ਨਾ ਹੋਇਆ ਕਰੋ। ਇੱਕ ਕੁੜੀ ਸਿਰਫ ਇਹੀ ਚਾਹੁੰਦੀ ਆ ਕਿ ਉਹਦਾ ਪਾਰਟਨਰ ਉਹਦੇ ਘਰਦਿਆਂ ਦੇ ਸਾਹਮਣੇ ਉਹਦੀ ਇੱਜ਼ਤ ਕਰੇ। ਮੇਰੀ ਤੁਹਾਡੇ ਅੱਗੇ ਰਿਕੁਐਸਟ ਆ, ਪਲੀਜ਼ ਅੱਗੇ ਤੋਂ ਇਦਾਂ ਨਾ ਕਰਨਾ।